ਵਾਹ ਡੈਡੀ, ਆਹ ਤਾਂ ਨਜ਼ਾਰੇ ਬੰਨਤੇ।
ਠੀਕ ਆ।
ਹਾਂ, ਆਹ ਤਾਂ ਨਾ ਨਜ਼ਾਰੇ ਬੰਨਤੇ।
ਇੱਧਰ ਵੇਖ।
ਤੇਰੇ ਸਿਰ ਤੇ ਐਸ਼ ਵੀ ਕੀਤੀ ਡੈਡੀ, ਤੇ ਜਾਨਵਰਾਂ ਨੇ ਵੀ ਐਸ਼ ਕੀਤੀ ਆ ਤੇਰੇ ਸਿਰ ਤੇ। ਆਹ ਸਰਦਾਰੀ ਬਈ ਪਿਓ ਦੇ ਨਾਲ ਆ। ਆਪਾਂ ਨੂੰ ਜਾਣੀ ਇੰਨਾ ਬਿਜਲੀ ਦਾ ਕੰਮ ਨਹੀਂ ਪਤਾ ਸੀ, ਇਹ ਡੈਡੀ ਨੇ ਕੀਤਾ ਸਾਰਾ ਤੇ ਸਿਰਾ ਲਾਤਾ ਬਈ। ਤਿੰਨਾਂ ਖੁੱਡਿਆਂ 'ਚ ਹਨਾ ਬਲਬ ਚਾਹੀਦੇ ਸੀਗੇ, ਕਿਉਂਕਿ ਠੰਡ ਆ, ਤੁਹਾਨੂੰ ਵੀ ਪਤਾ। ਗਰਮੈਸ਼ ਵਾਲੇ ਬਲਬ ਲਾਏ ਆਪਾਂ, ਐਲ ਈ ਡੀ ਬਲਬ ਲਾਏ ਆ। ਤੇ ਦੇਖਿਓ ਬਈ ਹੁਣ ਜਾਨਵਰ ਵੀ ਖੁਸ਼ ਆ, ਪੂਰਾ ਆਨੰਦ ਮਾਣਦੇ ਹੋਏ। ਐ ਵਾਹ ਡੈਡੀ, ਇਹ ਸਾਰਾ ਕ੍ਰੈਡਿਟ ਜਾਂਦਾ ਡੈਡੀ ਨੂੰ।
ਇੱਧਰ ਵੀ ਲਾ ਤੇ, ਇੱਧਰ ਲਾ ਤੇ ਗਿਆ, ਇੱਧਰ ਵੀ ਵੇਖ।
ਇਹ ਸਾਰਾ ਕ੍ਰੈਡਿਟ ਜਾਂਦਾ ਡੈਡੀ ਨੂੰ।
ਇੱਧਰ ਵੀ ਲਾ ਤਾ ਤੂੰ ਵੇਖ।
ਉਹ ਆ ਡੈਡੀ, ਇਹ ਸਾਰਾ ਕ੍ਰੈਡਿਟ ਡੈਡੀ ਨੂੰ ਜਾਂਦਾ ਹੈ। ਖੁੱਲੇ ਡੁੱਲੇ ਖੁੱਡੇ ਐਸ਼ ਕਰਦੇ ਕਬੂਤਰ ਬਈ।